ਸਭ ਤੋਂ ਪਹਿਲਾਂ ਜੀ ਗੁਰੂ ਮਹਾਰਾਜ ਦੀ ਬਖਸ਼ੀ ਹੋਈ ਫਤਿਹ ਬੁਲਾਈਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਪਤਾ ਹੈ ਕਿ ਅੱਜ ਜਿਹੜੀ ਮੀਟਿੰਗ ਹੈਗੀ ਹੈ ਇਹ ਸਕੂਲ ਦੇ ਵਿੱਚ, ਇੱਕ ਤਾਂ ਦਿਨ ਬਹੁਤ ਵਧੀਆ ਚੁਣਿਆ ਗਿਆ ਐਤਵਾਰ, ਤਾਂ ਕਿ ਬੱਚੇ ਡਿਸਟਰਬ ਨਾ ਹੋਣ, ਟੀਚਰ ਡਿਸਟਰਬ ਨਾ ਹੋਣ। ਸਭ ਤੋਂ ਪਹਿਲਾਂ ਅਸੀਂ ਭਾਈ ਸਵਰਾਜ ਸਿੰਘ ਜੀ ਖਾਲਸਾ ਧੰਨਵਾਦ ਕਰ ਰਹੇ ਜਿਨ੍ਹਾਂ ਨੇ ਇੱਕ ਐਡਾ ਵੱਡਾ ਉਪਰਾਲਾ ਕਰਕੇ ਘਰ ਘਰ ਜਾ ਕੇ ਇਹਨਾਂ ਨੇ ਮੇਰੇ ਕੋਲੇ ਵੀ ਇੱਕ ਦਿਨ ਸ਼ਾਮ ਨੂੰ ਪਹੁੰਚੇ ਸੀਗੇ, 10-15 ਮਿੰਟ 20 ਮਿੰਟ ਬੈਠ ਕੇ ਆਏ ਨੇ, ਗੱਲਾਂ ਬਾਤਾਂ ਕਰੀਆਂ। ਮੈਂ ਕਿਹਾ ਵੀ ਸਵਰਾਜ ਸਿੰਘ ਤੁਹਾਡਾ ਬਹੁਤ ਵਧੀਆ ਉਪਰਾਲਾ ਇਹ। ਦੇਖੋ ਵੀਰੋ, ਮੈਂ ਇੱਕ ਬੇਨਤੀ ਕਰਦਾ, ਮੇਰੇ ਇੱਥੇ ਸਤਿਕਾਰਯੋਗ ਕੋਈ ਨਾਨਾ ਲੱਗਦਾ, ਕੋਈ ਮਾਮਾ ਲੱਗਦਾ, ਕੋਈ ਭਰਾ ਲੱਗਦਾ, ਸਾਰੇ ਬੈਠੇ ਆ। ਸਾਡੇ ਮਾਸਟਰ ਪਹਿਲਾਂ ਬੋਲ ਕੇ ਗਏ ਨੇ ਭੋਲਾ ਸਿੰਘ ਜੀ, ਇਹ 71 72 ਦੀ ਗੱਲ ਕਰਕੇ ਗਏ ਨੇ। ਤਾਂ ਉਸ ਤੋਂ ਬਾਅਦ ਦੀ ਅਸੀਂ ਗੱਲ ਕਰਦੇ ਹਾਂ, ਮੇਰੇ ਸਾਥੀ ਬਥੇਰੇ ਆ ਮੀਟਿੰਗ ਦੇ ਵਿੱਚ ਹੀ ਬੈਠੇ ਨੇ ਜਿਹੜੇ ਮੇਰੇ ਨਾਲ ਪੜ੍ਹੇ ਹੋਏ ਨੇ। ਤਾਂ ਸਾਡੇ ਵੇਲੇ ਇੱਥੇ ਕੁਝ ਨਹੀਂ ਹੁੰਦਾ ਸੀ। ਅੱਜ ਤਾਂ ਮੈਂ ਬਹੁਤ ਟਾਈਮ ਬਾਅਦ ਸਕੂਲ ਚ ਆਇਆ, ਦਿਲ ਲੱਗਦਾ ਯਾਰ। ਉਹ ਦੇਖੋ ਇੱਕ ਉਹ ਵ੍ਰਿਕਸ਼ ਖੜਾ ਪਹਿਲੇ ਪਾਸੇ ਪਿੱਪਲ, ਮੇਰੇ ਹਿਸਾਬ ਨਾਲ ਉਹੀ ਰਹਿ ਗਿਆ ਪੁਰਾਣਾ ਇੱਥੇ। ਤੇ ਇੱਥੇ ਕੁਝ ਨਹੀਂ ਹੁੰਦਾ ਸੀਗਾ। ਇਹ ਮੈਂ ਤੁਹਾਨੂੰ 92 93 ਦੀ ਗੱਲ ਸੁਣਾ ਰਿਹਾ ਹੈਗਾ। ਤਾਂ ਆ ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ ਸਰਪੰਚ ਕਰਤਾਰ ਸਿੰਘ ਰੋਮਾਣਾ ਦਾ ਨਾਮ ਹੈ ਇੱਥੇ। ਸਤਿਕਾਰਯੋਗ ਨਾਨਾ ਜੀ ਸਾਡੇ, ਇਹਨਾਂ ਨੇ ਇਹ ਕਮਰੇ ਰੂਮ ਬਣਾਏ ਸੀਗੇ ਜੀ। ਇਹ ਪੁਰਾਣੀ ਨਿਸ਼ਾਨੀ ਕਹਿ ਸਕਦਾ, ਮੇਰੇ ਹਿਸਾਬ ਨਾਲ ਇੱਥੇ ਸਕੂਲ ਦੇ ਵਿੱਚ ਆਪਾਂ ਨੂੰ ਇਹੀ ਮਿਲੂਗੀ। ਸਾਡੇ ਵੇਲੇ ਇਹ ਰੂਮ ਬਣੇ ਸੀਗੇ। ਉਸ ਤੋਂ ਬਾਅਦ ਇੱਥੇ 87 88 ਦੇ ਵਿੱਚ ਸ਼ਾਇਦ ਸਾਰਿਆਂ ਨੂੰ ਪਤਾ, ਪਤਾ ਨਹੀਂ 90 ਵਿੱਚ ਆਏ ਸੀ, ਹੜ੍ਹ ਆਏ ਸੀਗੇ, ਤਾਂ ਜਿੱਥੋਂ ਪ੍ਰਾਇਮਰੀ ਸਕੂਲ ਬਣਿਆ ਉੱਥੇ ਬਹੁਤ ਵੱਡਾ ਖਾਤਾ ਹੁੰਦਾ ਸੀ, 15-20 ਫੁੱਟ ਡੂੰਘਾ, ਉਹ ਪਾਣੀ ਨਾਲ ਭਰਿਆ ਰਹਿੰਦਾ ਸੀ। ਪਰ ਇੱਥੇ ਦਿਲ ਲੱਗਦਾ ਯਾਰ ਬੱਚਿਆਂ ਦੇ ਖੇਡਣ ਨੂੰ ਝੂਲੇ, ਐਡਾ ਤਾਂ ਮੈਂ ਕਹਿਣਾ ਕੋਈ ਪ੍ਰਾਈਵੇਟ ਸਕੂਲ ਵੀ ਨਹੀਂ ਹੋਣਾ ਦੇਖਣ 'ਚ ਆਪਣੇ ਏਰੀਏ ਦੇ ਵਿੱਚ ਜਿੱਦਾਂ ਕਿ ਇਹ ਦਾਦੂ ਨਗਰ ਦਾ ਸਕੂਲ ਬਣਿਆ ਹੋਇਆ। ਫਿਰ ਜਿਹੜੀ ਵੱਡੀ ਗੱਲ ਹੈ ਖੁਸ਼ੀ ਦੀ ਕਿ ਇੱਥੇ ਪੰਚਾਇਤ ਵੱਲੋਂ ਉਪਰਾਲੇ ਕਰਕੇ ਜਿਹਨੂੰ ਸੀਨੀਅਰ ਸੈਕੰਡਰੀ ਸਕੂਲ ਬਣਾਇਆ ਗਿਆ, ਐਦੋਂ ਵੱਡਾ ਆਪਣੇ ਲਈ ਕੀ ਹੋਊਗਾ। ਫਿਰ ਇੱਥੋਂ ਮੈਨੂੰ ਪਤਾ ਲੱਗਿਆ ਕਿ ਵੀ ਇੱਥੇ ਮੈਡੀਕਲ, ਨਾਨ ਮੈਡੀਕਲ ਦੀਆਂ ਕਲਾਸਾਂ ਵੀ ਸ਼ੁਰੂ ਨੇ, ਪਰ ਟੀਚਰਾਂ ਦੀ ਘਾਟ ਹੈ। ਟੀਚਰਾਂ ਦੀ ਘਾਟ ਵੀ ਆਪਾਂ ਹੀ ਪੂਰੀ ਕਰਨੀ ਹੈ। ਪਰ ਜਿਹੜਾ ਅੱਜ ਦਾ ਮਕਸਦ ਆ, ਅੱਜ ਦੀ ਮੀਟਿੰਗ ਹੈ, ਇਹਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਵੀ ਪਤਾ ਕਿ ਮਤਲਬ ਇਹ ਕਿ ਟੀਚਰ ਰੱਖਣ ਵਾਸਤੇ, ਪ੍ਰਾਈਵੇਟ ਟੀਚਰ ਰੱਖਣ ਵਾਸਤੇ ਨਾਲ ਤਾਂ ਕਿ ਬੱਚਿਆਂ ਨੂੰ ਰੁਜ਼ਗਾਰ ਮਿਲੂਗਾ, ਨਾਲੇ ਕਿ ਇੱਥੇ ਬੱਚੇ ਵੱਧੋ ਵੱਧ ਸਕੂਲ ਦੇ ਵਿੱਚ ਆਉਣ ਲੱਗਣ ਪੜ੍ਹਨ। ਤਾਂ ਇਹ ਨਹੀਂ ਹੁੰਦਾ ਵੀ ਇੱਕ ਇਕੱਲੇ ਬੰਦੇ ਦਾ ਉਪਰਾਲਾ ਹੁੰਦਾ ਹੈਗਾ, ਜਾਂ ਮੇਰੇ ਵਰਗਾ ਕਹਿੰਦਾ ਜੀ ਮੇਰੇ ਬੱਚੇ ਤਾਂ ਫੋਰਨ ਬੈਠੇ, ਮੇਰੇ ਬੱਚੇ ਪ੍ਰਾਈਵੇਟ ਸਕੂਲ 'ਚ ਪੜ੍ਹ ਰਹੇ ਨੇ। ਪਰ ਇੱਕ ਧਿਆਨ ਵਾਲੀ ਗੱਲ ਹੈ ਵੀ ਜਿੰਨੇ ਆਈਪੀਐਸ, ਪੀਪੀਐਸ ਅਫਸਰ ਨੇ ਵੱਡੇ ਵੱਡੇ, ਤਾਂ ਉਹ ਕਿਹੜੇ ਸਕੂਲਾਂ 'ਚ ਪੜ੍ਹੇ ਨੇ, ਕਿਹੜੇ ਪ੍ਰਾਈਵੇਟ ਸਕੂਲਾਂ 'ਚ ਪੜ੍ਹੇ ਨੇ? ਕੋਈ ਹੱਥ ਖੜਾ ਕਰਕੇ ਮੈਨੂੰ ਦੱਸ ਸਕਦਾ ਜੇ ਕੋਈ ਕਿਸੇ ਦਾ ਬੱਚਾ ਪ੍ਰਾਈਵੇਟ ਸਕੂਲ ਦੇ ਵਿੱਚ ਪੜ੍ਹ ਕੇ ਕੋਈ ਆਈਪੀਐਸ ਜਾਂ ਆਈਏਐਸ ਕੀਤੀ ਹੋਵੇ, ਐਸਪੀ ਲੱਗੇ ਬੈਠੇ ਹੋਣ, ਡੀਸੀ ਲੱਗਿਆ ਬੈਠਾ ਹੋਵੇ। ਸਾਰੇ ਪ੍ਰਾਈਵੇਟ ਸਕੂਲਾਂ ਵਿੱਚ ਨਹੀਂ, ਸਾਰੇ ਸੀਨੀਅਰ ਸੈਕੰਡਰੀ ਸਕੂਲਾਂ ਵਿੱਚ ਪੜ੍ਹੇ ਹੋਏ ਨੇ। ਇੱਕ ਇਹ ਬਹੁਤ ਸੋਚਣ ਵਾਲੀ ਗੱਲ ਹੈ। ਤਾਂ ਕਿ ਮੈਂ ਜ਼ਿਆਦਾ ਤੁਹਾਡਾ ਸਮਾਂ ਨਹੀਂ ਲੈਂਦਾ। ਤਾਂ ਪਰ ਇੱਕ ਇਹ ਵੀ ਨਾ ਸੋਚਿਆ ਜਾਵੇ ਕਿ ਜਿਹੜੀ ਅੱਜ ਦੀ ਮੀਟਿੰਗ ਹੈ, ਇਹ ਪਹਿਲੀ ਮੀਟਿੰਗ ਹੈ, ਇਹਦੇ ਵਿੱਚ ਵੀ ਯਾਰ ਇਕੱਠ ਥੋੜਾ ਪਿੰਡ ਦਾ, ਪਰ ਥੋੜਾ ਨਹੀਂ, ਬੁੱਧੂਆਂ ਦਰਿਆ ਭਰਦਾ, ਬਹੁਤ ਵਧੀਆ ਇਕੱਠ ਹੈ। ਐਡਾ ਵੱਡਾ ਪਿੰਡ ਆਪਣਾ, ਦੋ ਵਿਹੜੇ ਨੇ, ਦਾਦੂ ਬੱਤੀ, ਖੋੜ ਬੱਤੀ, ਦੋਨਾਂ ਦੇ ਵਿੱਚੋਂ ਆਪਾਂ ਦੇਖ ਸਕਦੇ ਹਾਂ ਕਿ ਬੰਦੇ ਪਹੁੰਚੇ ਹੋਏ ਨੇ। ਠੀਕ ਹੈ, ਹੁਣ ਸਾਡੇ ਸਤਿਕਾਰਯੋਗ ਸਾਬਕਾ ਮੈਂਬਰ, ਸਾਬਕਾ ਸਰਪੰਚ, ਮੌਜੂਦਾ ਸਰਪੰਚ, ਸਾਰੇ ਪੰਚਾਇਤ ਮੈਂਬਰ, ਨੰਬਰਦਾਰ, ਅਹੁਦੇਦਾਰ ਵਿੱਚ ਬੈਠੇ ਨੇ। ਵੱਡੀ ਗੱਲ ਤਾਂ ਆਪਣੀ ਇਹੀ ਹੁੰਦੀ ਹੈਗੀ। ਸਾਡੇ ਕਲੱਬ ਦੇ ਪ੍ਰਧਾਨ ਜਗਦੇਵ ਸਿੰਘ ਜੀ, ਉਹ ਵੀ ਪ੍ਰਧਾਨ ਨੇ ਬਾਬਾ ਦੀਪ ਸਿੰਘ ਕਲੱਬ ਦੇ।
ਅੱਜ ਛੁੱਟੀ ਹੋਣਾ ਕਰਕੇ ਸਰਕਾਰੀ ਟੀਚਰ ਵੀ ਸਾਡੇ ਵਿੱਚ ਪਹੁੰਚੇ ਹੋਏ ਨੇ, ਜਿਨ੍ਹਾਂ ਨੇ ਕਿ ਇਹ ਮਹਿਕਮੇ ਬਾਰੇ ਪਤਾ, ਉਹ ਵੀ ਆਪਣੀ ਡਿਸਕਸ ਕਰ ਰਹੇ ਨੇ, ਦੱਸ ਰਹੇ ਨੇ ਇਹਦੇ ਬਾਰੇ। ਤਾਂ ਜਿਹੜੀ ਸੁਖਰਾਜ ਸਿੰਘ ਨੇ ਗੱਲ ਕੀਤੀ ਹੈ ਪੈਸੇ ਵਾਲੀ, ਇਹ ਵਧੀਆ ਗੱਲ ਕੀਤੀ ਹੈ ਕਿ ਦੇਖੋ ਜੀ, ਬੱਚਿਆਂ ਤੇ ਕੋਈ 50-50 ਰੁਪਏ ਪਾ ਦਾਂਗੇ, ਉਹਨਾਂ ਨਾਲ ਕੋਈ ਖਾਸ ਫਰਕ ਨਹੀਂ ਪੈਂਦਾ ਗਾ। ਤਾਂ ਪ੍ਰਾਈਵੇਟ ਸਕੂਲਾਂ 'ਚ ਵੀ ਆਪਾਂ ਇੰਨੇ ਪੈਸੇ ਲਾਉਣੇ ਆ, ਪਰ ਮੇਰਾ ਮਨ ਕਹਿੰਦਾ ਵੀ ਇਹ ਬਹੁਤਾ ਲੰਮਾ ਸਮਾਂ ਨਹੀਂ ਲੋੜ ਪੈਂਦੀ ਹੁੰਦੀ। ਇੱਕ ਵਾਰੀ ਅੱਗਾ ਤਾਂ ਬੰਦੇ ਨੂੰ ਕਿਸੇ ਨੂੰ ਲੈਣਾ ਪੈਂਦਾ ਗਾ, ਪਰ ਉਹਦੀਆਂ ਆਪਾਂ ਲੱਤਾਂ ਖਿੱਚਣ ਦੀ ਕੋਸ਼ਿਸ਼ ਨਾ ਕਰੀਏ। ਉਸ ਨੂੰ ਇਹ ਨਾ ਦੇਖੀਏ ਅੱਜ ਇਕੱਠ ਥੋੜਾ ਹੈਗਾ, ਪਰ ਇਹ ਥੋੜਾ ਇਕੱਠ ਨਹੀਂਗਾ। ਇਕੱਠ ਤੁਸੀਂ ਦੇਖ ਸਕਦੇ ਹੋ ਕਿੱਥੇ ਤੱਕ ਦਾ ਇਕੱਠ ਹੋ ਰਿਹਾ ਹੈਗਾ। ਐਡਾ ਬਹੁਤ ਵੱਡਾ ਇਕੱਠ ਹੈ ਜੀ। ਪਹਿਲੀ ਮੀਟਿੰਗ ਹੈ ਤਾਂ, ਤੇ ਦੂਸਰੀ ਮੀਟਿੰਗ ਹੋਊਗੀ ਤਾਂ ਤੁਹਾਨੂੰ ਪਤਾ ਹੀ ਵੀ ਇਕੱਠ ਤੇ ਦਿਨੋਂ ਦਿਨ ਵਧੀ ਜਾਣਾ ਇਹ ਤਾਂ। ਤੇ ਸਾਰੇ ਆਪਾਂ ਪਿੰਡ ਦੇ ਨਗਰ ਦੇ ਰਲ ਕੇ ਇਹਨਾਂ ਨੂੰ ਸਾਥ ਦੇਈਏ, ਤੇ ਇਸ ਕਰਕੇ ਕਿ ਸਾਥ ਦੇਵਾਂਗੇ ਤਾਂ ਇਹ ਚੀਜ਼ ਜਿਹੜੀ ਅੱਗੇ ਵਧੂਗੀ। ਠੀਕ ਹੈ, ਸਕੂਲਾਂ ਦੇ ਵਿੱਚ ਸਭ ਤੋਂ ਵੱਡੀ ਆਪਣੇ ਵਿੱਦਿਆ ਦਾ ਮੰਦਰ ਇਹੀ ਹੈ। ਠੀਕ ਹੈ, ਐਵੇਂ ਆਪਾਂ ਇਹਨੂੰ ਧਰਮ ਚ ਨਾ ਕਦੇ ਲੈ ਕੇ ਜਾਈਏ, ਇਹਨੂੰ ਪਾਰਟੀ 'ਚ ਲੈ ਕੇ ਜਾਈਏ, ਸਾਰੇ ਨਗਰ ਦਾਦੂ ਦਾ ਕੰਮ ਹੈ। ਠੀਕ ਹੈ, ਪਰ ਇੱਥੇ ਮੈਂ ਇੱਕ ਧਰਮ ਦੀ ਹੁਣ ਗੱਲ ਪਹਿਲਾਂ ਕਹਿ ਕੇ ਹਟਿਆ, ਬੋਲਣਾ ਨਹੀਂ ਚਾਹੁੰਦਾ। ਆਪਣੇ ਪਿੰਡ ਦੇ ਵਿੱਚ ਇੱਕ ਇੱਥੇ ਬਲਜੀਤ ਸਿੰਘ ਆ ਜਥੇਦਾਰ, ਪਰ ਉਹ ਰਾਜਨੀਤੀ ਬਾਰੇ ਮੈਂ ਕੁਝ ਨਹੀਂ ਕਹਿਣਾ ਚਾਹੁੰਦਾ, ਉਹਨਾਂ ਬਾਰੇ ਹੋਰ ਨਹੀਂ ਕੁਝ ਕਹਿਣਾ, ਇੰਨਾ ਜ਼ਰੂਰ ਕਹਿਣਾ ਗਾ ਜਿਹੜਾ ਇੱਕ ਉਹ ਕੰਮ ਕਰ ਰਹੇ ਨੇ, ਭਾਵੇਂ ਇਹ ਗੱਲ ਕਿਸੇ ਨੂੰ ਬੁਰੀ ਲੱਗੇ ਭਾਵੇਂ ਚੰਗੀ ਲੱਗੇ, ਮੈਂ ਆਪਦੇ ਦਿਲ ਦੀ ਭਾਵਨਾ ਦੱਸ ਰਿਹਾ। ਇੱਕ ਉਹ ਲੜਕੀਆਂ ਦੇ ਵਿਆਹ ਕਰਦੇ ਆ, ਠੀਕ ਹੈ, ਉਹ 21 ਮੇਲਾ ਸ਼ਾਇਦ ਲੜਕੀਆਂ ਦੇ ਵਿਆਹ ਕਰਦੇ ਨੇ ਫਰਵਰੀ ਦੇ ਮਹੀਨੇ ਵਿੱਚ। ਮੈਂ ਉਸ ਚੀਜ਼ ਦੀ ਬਹੁਤ ਸਲਾਹਤਾ ਕਰਦਾ ਕਿਉਂਕਿ ਉਹਨਾਂ ਨੇ ਅੱਗਾ ਲਿਆ ਹੈ। ਠੀਕ ਹੈ, ਆਪੇ ਪੈਸਾ ਆਉਂਦਾ, ਸਭ ਕੁਝ ਆਪੇ ਹੋਣ ਲੱਗ ਜਾਂਦਾ, ਪਰ ਅੱਗਾ ਲੈਣਾ ਵੱਡੀ ਗੱਲ ਹੈ ਇੱਕ। ਹੁਣ ਜੇ ਕਿਸੇ ਗਰੀਬ ਘਰ ਦੀ ਕੁੜੀ ਹੈ, ਲੜਕੀ ਹੈ, ਉਸ ਨੂੰ ਮਤਲਬ ਨਹੀਂ ਬੰਦਾ ਬਾਹਰੋਂ ਉਠਾ ਸਕਦਾ, ਤਾਂ ਇੱਕ ਸਹਾਰਾ ਬਣ ਗਿਆ। ਠੀਕ ਹੈ, ਇਸ ਤਰ੍ਹਾਂ ਦੇ ਜਿਹੜੇ ਉਪਰਾਲੇ ਨੇ ਜ਼ਰੂਰ ਕਰਨੇ ਚਾਹੀਦੇ ਨੇ। ਇੱਕ ਪਾਸੇ ਕੁੜੀਆਂ ਦੇ ਵਿਆਹ ਕੀਤੇ ਜਾ ਰਹੇ ਨੇ, ਇੱਕ ਪਾਸੇ ਸਕੂਲ ਦਾ ਜਿਹੜਾ ਕੰਮ ਹੈ ਇਹ ਵੀ ਬਰਾਬਰ ਹੀ ਹੁੰਦਾ ਗਾ। ਇੱਥੋਂ ਵਿੱਦਿਆ ਬੱਚੇ ਨੇ ਪੜ੍ਹਨੀ, ਇੱਥੋਂ ਪਤਾ ਨਹੀਂ ਆਪਣੇ ਵਿੱਚ ਵੱਡੇ ਅਫਸਰ ਬਣ ਕੇ ਨਿਕਲਣੇ ਨੇ। ਆਪਣੇ ਨਗਰ ਦਾ ਨਾਮ ਪਹਿਲਾਂ ਹੀ ਪ੍ਰਮਾਤਮਾ ਦੀ ਕਿਰਪਾ ਨਾਲ ਬਹੁਤ ਵੱਡਾ ਰੋਸ਼ਨ ਕੀਤਾ ਹੋਇਆ। ਆਪਣੇ ਐਸਪੀ ਬਲਜੀਤ ਸਿੰਘ ਜੀ ਰਿਟਾਇਰਮੈਂਟ ਹੋਏ ਨੇ, ਤਾਂ ਜੋ ਕਿ ਅੱਜ ਕੱਲ੍ਹ ਬਠਿੰਡੇ ਰਹਿੰਦੇ ਨੇ। ਹੋਰ ਵੀ ਇੱਕ ਪਟਿਆਲੇ ਨੇ ਇੱਕ ਮੇਰੇ ਹਿਸਾਬ ਨਾਲ ਐਸਡੀਓ ਹੈਗੇ ਨੇ, ਉਹ ਆਪਣੇ ਪਿੰਡ ਦੇ ਨੇ, ਨਗਰ ਦੇ, ਤਾਂ ਉਹ ਮਾਫ ਕਰਨਾ ਥੋੜਾ ਜਿਹਾ ਮੈਂ ਭੁੱਲ ਗਿਆ ਵੀ ਕਿਹੜੇ ਪਰਿਵਾਰ ਚੋਂ ਨੇ ਉਹ। ਹਰਮੀਤ ਸਿੰਘ ਜੀ, ਉਹ ਸਾਡੇ ਸ਼ਾਇਦ, ਹਾਂ, ਮੋਦਨ ਸਿੰਘ ਦੇ ਪਰਿਵਾਰ ਚੋਂ ਨੇ, ਗੁਰਦੁਆਰਾ ਦਸਵੇਂ ਸਰ ਦੇ ਨਾਲ ਘਰ ਉਹਨਾਂ ਦਾ। ਤਾਂ ਹੋਰ ਵੀ ਬਹੁਤ ਵੱਡੇ ਨੇ। ਤਾਂ ਮੈਂ ਵੀ ਤੁਹਾਡੇ ਸਾਹਮਣੇ ਕੀ ਸੀਗਾ ਇੱਥੋਂ, ਠੀਕ ਹੈ, ਸਾਡੇ ਵੇਲੇ ਕੋਈ ਜ਼ਿਆਦਾ ਐਜੂਕੇਸ਼ਨ ਨਹੀਂ ਹੁੰਦੀ ਸੀਗੀ, ਪਰ ਬਹੁਤ ਪ੍ਰਮਾਤਮਾ ਦੀ ਮਿਹਰ ਹੋਈ। ਮੈਨੂੰ ਇੱਕ ਸਮਾਂ, ਇੱਕ ਮਿੰਟ ਤੁਹਾਡਾ ਹੋਰ ਲੈ ਕੇ ਖੁਸ਼ੀ ਦੀ ਗੱਲ ਦੱਸਦਾ ਕਿ ਇੱਥੇ ਟੀਚਰ ਸਾਨੂੰ ਪੜ੍ਹਾਉਂਦੇ ਰਹੇ ਨੇ, ਮੈਂ ਨਾਮ ਨਹੀਂ ਲੈਂਦਾ, ਤਾਂ ਉਹ ਜਿਹਨਾਂ ਨੂੰ ਪੀਲੀਆ ਹੋ ਗਿਆ, ਪ੍ਰਮਾਤਮਾ ਮੈਨੂੰ ਨੁਕਤਾ ਵਰਸਿਆ, ਮੈਂ ਪੀਲੀਏ ਦਵਾਈ ਦਿੰਦਾ। ਜਦੋਂ ਪੀਲੀਏ ਦਵਾਈ ਲੈ ਕੇ ਗਏ, ਠੀਕ ਹੋਏ, ਤਾਂ ਮੈਡਮ ਜੀ ਨਾਲ ਆਏ। ਜੋ ਮੈਡਮ ਨਾਲ ਆਏ, ਮੈਨੂੰ ਚਾਅ ਚੜ੍ਹ ਗਿਆ ਮੈਡਮ ਨੂੰ ਦੇਖ ਕੇ, ਤੇ ਮੈਂ ਮੈਡਮ ਦੇ ਭੱਜ ਕੇ ਪੈਰਾਂ ਵਿੱਚ ਡਿੱਗਿਆ। ਮੈਡਮ ਨੂੰ ਮੇਰੀ ਸਿਆਣ ਨਹੀਂ ਆਈ, ਕਿਉਂ ਉਦੋਂ ਸਰੀਰ ਦਾ ਫਰਕ ਹੁੰਦਾ, ਉਮਰ ਦਾ ਜ਼ਿਆਦਾ, 35 ਸਾਲ, 32 ਸਾਲ ਦੀ ਗੱਲ ਪੁਰਾਣੀ ਹੋ ਚੁੱਕੀ ਹੈ। ਤਾਂ ਮੈਨੂੰ ਬੜੀ ਖੁਸ਼ੀ ਹੋਈ ਜਦੋਂ ਕਿ ਉਹਨਾਂ ਨੂੰ ਪਤਾ ਲੱਗਿਆ ਕਿ ਸਾਡਾ, ਮੈਂ ਮੈਡਮ ਨੂੰ ਕਿਹਾ, ਮੈਡਮ ਜੀ ਤੁਸੀਂ, ਅਸੀਂ ਉਹ ਡਾਕਟਰ ਹਾਂ, ਤੁਸੀਂ ਕਹਿੰਦੇ ਹੋ ਧੰਨਵਾਦ ਵੀ ਮੇਰੇ ਹਸਬੈਂਡ ਨੂੰ ਤੁਸੀਂ ਠੀਕ ਕੀਤਾ, ਮੈਂ ਉਹ ਡਾਕਟਰ ਹਾਂ ਕਿ ਜਿਹੜਾ ਤੁਸੀਂ ਕਿਹਾ ਸੀ ਤੁਹਾਡਾ ਬੇਟਾ ਕੁਝ ਨਹੀਂ ਬਣਨਾ, ਤੁਹਾਡੇ ਤਾਨੇ ਮਿਹਣੇ ਨੇ ਸਾਨੂੰ ਆਹ ਕੁਝ ਬਣਾਤੇ ਅੱਜ।
ਠੀਕ ਹੈ, ਦੇਖੋ ਜੀ, ਜੰਗ ਤਾਂ ਲੜਨੀ ਪੈਂਦੀ ਹੈ। ਮੈਂ ਹੱਥ ਜੋੜ ਕੇ ਫੇਰ ਸਾਰੇ ਨਗਰ ਨੂੰ ਬੇਨਤੀ ਕਰਦਾ, ਇਹ ਇਕੱਲੇ ਸਵਰਾਜ ਸਿੰਘ ਦਾ ਜਾਂ ਹੋਰ ਅਹੁਦੇਦਾਰ ਬੈਠੇ, ਇਹਨਾਂ ਦਾ ਕੰਮ ਨਹੀਂ। ਹਜੇ ਤੱਕ ਕਮੇਟੀ ਬਣਾਉਣੀ ਹੈ, ਕਮੇਟੀ ਬਣਾਓ, ਇਸ ਨੂੰ ਅੱਗੇ ਵਧਾਓ ਤਾਂ ਕਿ ਆਪਾਂ ਸਕੂਲ ਨੂੰ ਕਾਮਯਾਬ ਕਰੀਏ। ਨਗਰ ਦੇ ਆਪਣੇ ਪਹਿਲੇ ਹੀ ਪ੍ਰਮਾਤਮਾ ਦੀ ਮਿਹਰ ਹੈ, ਠੀਕ ਹੈ, ਤਾਂ ਆਪਾਂ ਇਹਨੂੰ ਪਾਰਟੀ ਬੇਸ ਤੇ ਨਾ ਲੈ ਕੇ ਜਾਈਏ, ਤਾਂ ਪਾਰਟੀ ਉੱਪਰ ਉੱਠ ਕੇ ਇਹਨੂੰ ਕੰਮ ਨੂੰ ਅੱਗੇ ਲੈ ਕੇ ਜਾਈਏ। ਜਿੱਥੇ ਤੱਕ ਆਪਾਂ ਨੂੰ ਲੋੜ ਹੈ, ਆਪਾਂ ਉਹਨਾਂ ਬੰਦਿਆਂ ਨੂੰ ਵੀ ਮਿਲਾਂਗੇ, ਸਾਰੇ ਨਗਰ ਨੂੰ ਮਿਲੋ। ਇਹਦੇ ਵਿੱਚ ਕਿਸੇ ਬੰਦੇ ਨੂੰ ਨਹੀਂ ਛੱਡਣਾ ਵੀ ਭਾਈ ਇਹ ਨਗਰ ਦਾ ਕੰਮ ਹੈ, ਇਹ ਕਿਸੇ ਪਾਰਟੀ ਦਾ ਕੰਮ ਨਹੀਂ। ਇਸ ਕਰਕੇ ਆਪਾਂ ਸਾਰੇ ਨਾਲ ਜੁੜ ਕੇ ਭਾਈ ਸਵਰਾਜ ਸਿੰਘ ਦਾ ਸਾਥ ਦੇਈਏ ਤੇ ਇਹ ਕਮੇਟੀ ਬਣਾਉਣਗੇ, ਅਹੁਦੇਦਾਰ ਜਿਹੜੇ ਮਤਲਬ ਲਾਉਣਗੇ, ਤਾਂ ਸਾਰਿਆਂ ਦਾ ਸਾਥ ਦੇਈਏ। ਤੇ ਕੋਈ ਇਹ ਵੱਧ ਘੱਟ ਬੋਲਿਆ ਗਿਆ ਹੋਵੇ ਤਾਂ ਮਾਫੀ ਚਾਹੁੰਦਾ, ਕਿਉਂਕਿ ਮੈਂ ਸਟੇਜ ਦੇ ਵਿੱਚ ਤੇ ਆਪਣੇ ਨਗਰ ਦੇ ਵਿੱਚ ਪਹਿਲੀ ਵਾਰ ਬੋਲਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੱਤਰਕਾਰ ਸਾਹਿਬ ਭਾਈ ਰੇਸ਼ਮ ਸਿੰਘ ਦਾਦੂ ਦਾ ਬਹੁਤ ਬਹੁਤ ਧੰਨਵਾਦ। ਸੋ ਹੁਣ ਭਾਈ ਨਗਰ ਆਪਣੀਆਂ ਵਿਚਾਰਾਂ ਬੈਠ ਕੇ ਸਾਂਝੀਆਂ ਕਰਨਗੇ। ਸੋ ਫਿਰ ਦੁਬਾਰੇ ਤੋਂ ਨਗਰ ਦਾ ਬਹੁਤ ਬਹੁਤ ਧੰਨਵਾਦ, ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਬਹੁਤ ਬਹੁਤ ਧੰਨਵਾਦ। ਨਹੀਂ ਦੇਣਾ ਦੇ ਸਕਦੇ, ਜਿਹੜਾ ਨਗਰ ਇੱਕ ਆਮ ਗਰੀਬ ਸਿੱਖ ਦੇ ਦਰਦ ਨੂੰ ਸਮਝ ਕੇ ਨਗਰ ਪਹੁੰਚੇ, ਮੈਂ ਸਾਰੀ ਜ਼ਿੰਦਗੀ ਇਸ ਚੀਜ਼ ਦਾ ਦੇਣਾ ਨਹੀਂ ਦੇ ਸਕਦਾ। ਸੋ ਗੁਰੂ ਸਾਹਿਬ ਸਾਡੇ ਨਗਰ ਨੂੰ, ਸਾਰੀਆਂ ਸ਼ਖਸੀਅਤਾਂ ਨੂੰ, ਹਰ ਇੱਕ ਨਗਰ ਦੇ ਇਨਸਾਨ ਨੂੰ ਗੁਰੂ ਸਾਹਿਬ ਚੜ੍ਹਦੀ ਕਲਾ ਬਖਸ਼ਿਸ਼ ਕਰਨ, ਤਾਂ ਕਰਕੇ ਅਸੀਂ ਰਲ ਮਿਲ ਕਰਕੇ ਸਾਡੇ ਨਗਰ ਦਾ ਸੁਧਾਰ ਕਰਨ ਦੇ ਵੱਲ ਤੁਰ ਸਕੀਏ। ਸੋ ਸਾਡੇ ਸਰਪੰਚ ਸਾਹਿਬਾਨ ਭਾਈ ਬਲਦੇਵ ਸਿੰਘ ਜੀ ਵੀ ਪਹੁੰਚੇ ਹੈ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਸਾਰੇ ਨਗਰ ਦਾ ਇੱਕ ਵਾਰ ਫਿਰ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਬਹੁਤ ਬਹੁਤ ਧੰਨਵਾਦ। ਹੁਣ।